ਜੈ ਹਿੰਦ ਦੋਸਤੋ, ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿਟ ਆਰਮੀ ਦਾ ਫਾਊਂਡਰ ਇੰਸਟ੍ਰਕਟਰ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ, ਪੰਜਾਬ ਪੁਲਿਸ ਦੇ ਫਿਜ਼ੀਕਲ ਟ੍ਰਾਇਲ ਜਿਹੜੇ ਚੱਲ ਰਹੇ ਨੇ, ਉਸ ਦੇ ਰਿਲੇਟਡ ਆਪਣੇ ਕਾਫੀ ਸਾਰੇ ਤੁਹਾਡੇ ਕਮੈਂਟਸ ਐਂਡ ਕੁਐਰੀ ਸੀਗੇ। ਵੀਡੀਓ ਅਪਲੋਡ ਕੀਤੀ ਸੀ ਪੰਜਾਬ ਪੁਲਿਸ ਟ੍ਰਾਇਲ ਦੇ ਬਾਰੇ ਕਿ ਸਾਰਾ ਕੁਝ ਹੈ ਨਾ, ਕਿ ਵੀਹ ਦੇ ਵਿੱਚੋਂ ਪੰਜ ਕੁੜੀਆਂ ਪਾਸ ਹੋ ਰਹੀਆਂ, ਸਾਰਾ ਉਹਦਾ ਸਾਰਾ ਸਿਸਟਮ ਹੈ ਨਾ। ਤੇ ਪਹਿਲੇ ਦਿਨ ਤਾਂ ਆਪਣੇ ਕਿਸੇ ਬੱਚੇ ਦਾ ਨਹੀਂ ਸੀਗਾ, ਬਟ ਇਸ ਵਾਰ ਮਤਲਬ ਸੈਕੰਡ ਡੇ ਆਪਣੇ ਬੱਚਿਆਂ ਦਾ ਹੈਗਾ, ਬਟ ਹਾਲੇ ਤੱਕ ਕੋਈ ਵੀ ਅਪਡੇਟ ਆ ਜਿਹੜੀ ਨਹੀਂ ਆਈ ਹੈਗੀ। ਬਟ ਤੁਹਾਡੇ ਕੁਐਸਚਨ ਐਂਡ ਕੁਐਰੀ ਸੀਗੇ ਕੁਛ ਹੈ ਨਾ, ਤੇ ਉਹ ਮੈਂ ਤੁਹਾਨੂੰ ਇਸ ਵੀਡੀਓ 'ਚ ਦੱਸਣ ਦੀ ਕੋਸ਼ਿਸ਼ ਕਰੂੰਗਾ ਕਿ ਕੀ ਕੀ ਸਾਰਾ ਕੁਝ ਸੀਗਾ। ਕਿ ਪਹਿਲੇ ਇੱਕ ਬੱਚੇ ਦਾ ਟ੍ਰਾਇਲ ਸੀਗਾ ਕਿ ਮਤਲਬ ਹੈ ਨਾ ਕਿ ਪਹਿਲੇ ਚੱਕਰ ਦੇ ਮਤਲਬ ਨਾ ਟਾਈਮ ਆ ਜਿਹੜਾ ਦੱਸਦੇ ਨੇ ਇੱਕ ਰਾਊਂਡ ਤੋਂ ਬਾਅਦ ਇੱਦਾਂ। ਤਾਂ ਦੇਖੋ ਜੀ, ਜੇ ਕੋਈ ਬੱਚਾ ਪੁੱਛ ਲਵੇ ਉੱਥੇ ਪਹਿਲੇ ਰਾਊਂਡ ਤੋਂ ਬਾਅਦ, ਤਾਂ ਬੱਚੇ ਨੂੰ ਟਾਈਮ ਦੱਸ ਦਿੰਦੇ ਨੇ। ਮਤਲਬ ਇਹ ਨਹੀਂ ਹੈ ਕਿ ਸਾਰਿਆਂ ਦਾ ਹੈ ਨਾ ਦੱਸੀ ਜਾਣਗੇ, ਸਾਰਿਆਂ ਇੰਡੀਵਿਜੂਅਲ ਨਹੀਂ ਦੱਸਦੇ ਹੈਗੇ। ਤਾਂ ਦੋਸਤੋ, ਬੱਚਿਆਂ ਦੇ ਕਮੈਂਟ ਵਿੱਚ ਤੁਸੀਂ ਨੇ ਪੁੱਛਿਆ ਹੋਇਆ ਜਿਹੜਾ ਮੈਂ ਉਹੀ ਖੋਲ੍ਹ ਖੋਲ੍ਹ ਕੇ ਦੇਖ ਰਿਹਾ ਕਿ ਟ੍ਰਾਇਲ ਦੇ ਨਾਲ ਲੈ ਕੇ ਕੀ ਕੀ ਜਾਣਾ ਹੈ। ਟ੍ਰਾਇਲ ਦੇ ਨਾਲ ਲੈ ਕੇ ਤੇ ਇੱਕ ਬੱਚੇ ਨੇ ਪੁੱਛਿਆ ਕਿ ਡਾਕੂਮੈਂਟ ਵਗੈਰਾ ਕੀ ਕੀ ਲੈ ਕੇ ਜਾਣਾ। ਸਾਰਾ ਇੱਕੋ ਕੁਐਸਚਨ ਹੈ, ਸਾਰਾ ਦੱਸ ਦੇਣਾ ਮੈਂ ਤੁਹਾਨੂੰ। ਤੇ ਇਹਦੇ ਵਿੱਚ ਕੀ ਆ, ਤੁਸੀਂ ਆਪਣਾ ਇੱਕ ਤਾਂ ਜੋ ਐਡਮਿਟ ਕਾਰਡ ਆ ਉਹ ਲੈ ਕੇ ਜਾਣਾ, ਠੀਕ ਹੈ। ਇੱਕ ਤੁਹਾਡੀ ਫੋਟੋ ਹੋ ਗਈ, ਇੱਕ ਜਾਂ ਦੋ ਫੋਟੋ ਲੈ ਸਕਦੇ ਹੋ ਤੇ ਦੋ ਕੋਈ ਵੀ ਪ੍ਰੂਫ ਆਪਣੇ ਇਹ ਨਾਲ ਕੈਰੀ ਕਰ ਸਕਦੇ ਹੋ, ਬਸ ਇੱਦਾਂ ਹੀ ਕੁਛ ਹੈ। ਤੇ ਉਸ ਤੋਂ ਬਾਅਦ ਤੇ ਕਿ ਸਟਾਰਟਿੰਗ ਦੇ ਵਿੱਚ ਸਰ ਕੀ ਕਰਾਉਂਦੇ ਨੇ, ਰਨਿੰਗ ਕਰਾਉਂਦੇ ਨੇ, ਜੰਪ ਕਰਾਉਂਦੇ ਨੇ? ਬਹੁਤ ਸਾਰਾ ਮਿਸਕਨਫਿਊਜ਼ਨ ਹੁੰਦੀ ਹੈ ਕਿ ਕੀ ਕਰਵਾਉਂਦੇ ਨੇ। ਸਭ ਤੋਂ ਪਹਿਲਾਂ ਤਾਂ ਦੋਸਤੋ, ਜੇ ਤੁਹਾਨੂੰ ਨਹੀਂ ਪਤਾ ਹੈਗਾ ਤਾਂ ਸਭ ਤੋਂ ਪਹਿਲਾਂ ਪੰਜਾਬ ਪੁਲਿਸ ਦੇ ਵਿੱਚ ਤੁਹਾਡੇ ਰਨਿੰਗ ਕਰਵਾਈ ਜਾਂਦੀ ਹੈ। ਉਸ ਤੋਂ ਬਾਅਦ ਤੁਹਾਡਾ ਨਾਲ ਦੀ ਨਾਲ ਦਸ ਪੰਦਰਾਂ ਮਿੰਟ ਦੇ ਬਾਅਦ ਹੀ ਤੁਹਾਡਾ ਲੌਂਗ ਜੰਪ ਕਰਵਾਇਆ ਜਾਂਦਾ। ਉਸ ਤੋਂ ਬਾਅਦ ਦਸ ਪੰਦਰਾਂ ਮਿੰਟ ਬਾਅਦ ਹੀ ਨਾਲ ਦੀ ਨਾਲ ਤੁਹਾਡਾ ਹਾਈ ਜੰਪ। ਇੱਦਾਂ ਕਰਕੇ ਜਿਹੜਾ ਪ੍ਰੋਸੀਜਰ ਆ ਜਿਹੜਾ ਤੁਹਾਡਾ ਇਹ ਚੱਲਦਾ ਹੈ। ਤੇ ਉਸ ਤੋਂ ਬਾਅਦ ਤੁਹਾਨੂੰ ਦੱਸ ਦੇਣਾ ਚਾਹੁੰਦਾ ਦੋਸਤੋ, ਕੁਝ ਬੱਚਿਆਂ ਦਾ ਕਮੈਂਟ ਦੇ ਵਿੱਚ ਪੁੱਛਿਆ ਸੀਗਾ ਕਿ ਸਰ ਡੋਪ ਟੈਸਟ ਹੁੰਦਾ ਜਾਂ ਨਹੀਂ ਹੁੰਦਾ। ਬੱਚੇ ਕਾਲ ਤੇ ਪੁੱਛ ਰਹੇ ਸੀਗੇ ਸਾਰੇ, ਹਨਾ। ਤਾਂ ਜਦੋਂ ਡੋਪ ਟੈਸਟ ਦੇ ਬਾਰੇ ਕੋਈ ਪੁੱਛਦਾ ਬੱਚਾ, ਤਾਂ ਮੈਨੂੰ ਥੋੜ੍ਹਾ ਡਾਊਟ ਹੋਣ ਲੱਗ ਜਾਂਦਾ ਕਿ ਡੋਪ ਟੈਸਟ ਤੁਸੀਂ ਪੁੱਛ ਰਹੇ ਹੋ ਤਾਂ ਤੁਸੀਂ ਇਹੋ ਜਿਹਾ ਕੀ ਯੂਜ਼ ਕਰ ਰਹੇ ਹੋ ਵੀ ਤੁਹਾਨੂੰ ਡਰ ਲੱਗ ਰਿਹਾ ਡੋਪ ਟੈਸਟ, ਹਨਾ। ਇੱਕ ਨਾਰਮਲ ਕੋਈ ਵੀ ਐਥਲੀਟ ਬੱਚਾ ਕੋਈ ਇਸ ਤਰ੍ਹਾਂ ਦਾ ਪੁੱਛਦਾ ਹੀ ਨਹੀਂ ਹੈਗਾ। ਮੇਰੇ ਕਿਸੇ ਬੱਚੇ ਨੇ ਨਹੀਂ ਪੁੱਛਿਆ ਕਿ ਸਰ ਡੋਪ ਹੁੰਦਾ ਜਾਂ ਨਹੀਂ ਹੁੰਦਾ ਹੈਗਾ। ਜੇ ਤੁਸੀਂ ਇਸ ਤਰ੍ਹਾਂ ਦਾ ਕੁਝ ਵੀ ਯੂਜ਼ ਕਰ ਰਹੇ ਹੋ ਦੋਸਤੋ, ਤਾਂ ਹੱਥ ਜੋੜ ਕੇ ਬੇਨਤੀ ਹੈ, ਇਸ ਤਰ੍ਹਾਂ ਦਾ ਕੁਝ ਵੀ ਯੂਜ਼ ਨਾ ਕਰੋ। ਬਿਲਕੁਲ ਹੀ ਨੈਚੁਰਲੀ ਜਿਹੜਾ ਟਰਾਇਲ ਦਿਓ ਤੁਸੀਂ, ਕਿਉਂਕਿ ਇਸ ਤਰ੍ਹਾਂ ਦੀ ਕੁਝ ਚੀਜ਼ ਯੂਜ਼ ਕਰਕੇ ਤੁਸੀਂ ਵਰਦੀ ਲੈ ਰਹੇ ਹੋ ਤਾਂ ਇਹ ਬਹੁਤ ਹੀ ਇੱਕ ਗਲਤ ਚੀਜ਼ ਆ, ਠੀਕ ਹੈ। ਦੂਸਰਾ, ਤੁਸੀਂ ਆਪਣੀ ਹੈਲਥ ਦੇ ਨਾਲ ਜਿਹੜਾ ਖਿਲਵਾੜ ਕਰ ਰਹੇ ਹੋ। ਡੋਪ ਟੈਸਟ ਪੰਜਾਬ ਪੁਲਿਸ ਦੇ ਵਿੱਚ ਐਟ ਏ ਟਾਈਮ ਤਾਂ ਨਹੀਂ ਹੁੰਦਾ, ਬਟ ਇਨ ਕੇਸ ਆਫ ਉੱਥੇ ਤੁਹਾਡੇ ਐਸਐਮਓ ਸਾਹਿਬ ਬੈਠੇ ਹੁੰਦੇ ਨੇ, ਠੀਕ ਹੈ, ਤੇ ਜੋ ਕਿ ਤੁਹਾਡੇ ਮੈਡੀਕਲ ਅਫਸਰ ਹੁੰਦੇ ਨੇ ਉੱਥੇ। ਇਸ ਤੋਂ ਬਿਨਾਂ ਕੋਈ ਕਾਰਵਾਈ ਤੋਂ ਬਿਨਾਂ ਤੁਹਾਡਾ ਮੈਡੀਕਲ ਟੈਸਟ ਨਹੀਂ ਸ਼ੁਰੂ ਹੁੰਦਾ ਹੈਗਾ। ਐਂਬੂਲੈਂਸ ਖੜ੍ਹੀ ਹੁੰਦੀ, ਸਾਰਾ ਕੁਝ ਇੱਕਦਮ ਰੈਡੀ ਹੁੰਦਾ ਕਿ ਬੱਚੇ ਨੂੰ ਇਨ ਕੇਸ ਆਫ ਟਰਾਇਲ ਦੇ ਵਿੱਚ ਕੁਝ ਕੋਈ ਇੰਜਰੀ ਹੁੰਦੀ ਹੈ, ਕੁਝ ਹੋਰ ਹੁੰਦਾ, ਤਾਂ ਉੱਥੇ ਉਹ ਪ੍ਰੈਜ਼ੈਂਟ ਹੁੰਦੇ ਨੇ ਐਜ਼ ਏ ਦੇਖਣ ਦੇ ਲਈ। ਤਾਂ ਉੱਥੇ ਜੇ ਉਹਨਾਂ ਨੂੰ ਪਤਾ ਲੱਗ ਚੁੱਕ ਜਾਂਦਾ ਹੈ, ਕਿਉਂਕਿ ਦੇਖੋ ਇੱਕ ਐਕਸਪਰਟ ਬੰਦਾ ਉੱਥੇ ਬੈਠਾ ਹੈ, ਠੀਕ ਹੈ, ਤੁਹਾਡੀਆਂ ਹਰ ਇੱਕ ਪੱਚੀ ਦਾ ਬੱਚਿਆਂ ਦਾ ਗਰੁੱਪ ਹੁੰਦਾ, ਪੱਚੀ ਦੇ ਵਿੱਚੋਂ ਜੇ ਕੋਈ ਐਕਸਟਰਾ ਹਰਕਤ ਕਰਦਾ, ਕੋਈ ਐਕਟੀਵਿਟੀ ਇਸ ਤਰ੍ਹਾਂ ਦੀ ਕਰਦਾ ਹੈ, ਹੈ ਨਾ, ਤਾਂ ਉਹਦਾ ਅਲੱਗ ਤੋਂ ਪਤਾ ਲੱਗ ਜਾਂਦਾ। ਹੁਣ ਕੋਈ ਬੱਚਾ ਕਰਦੀ ਸਾਰੇ, ਹੈ ਨਾ, ਕੋਈ ਉਹਦੀਆਂ ਅੱਖਾਂ ਲਾਲ ਹੋਈਆਂ ਪਈਆਂ ਨੇ ਬਿਲਕੁਲ ਹੀ, ਠੀਕ ਆ, ਬਹੁਤ ਜ਼ਿਆਦਾ ਪਸੀਨਾ ਉਹਨੂੰ ਆ ਰਿਹਾ, ਜਾਂ ਮਤਲਬ ਕੁਛ ਇਸ ਤਰ੍ਹਾਂ ਦੀ ਅਨਐਕਟੀਵਿਟੀ ਹੈਲਥ ਕਰ ਰਿਹਾ ਉਹ, ਹੈ ਨਾ, ਜਾਂ ਚੱਕਰ ਆ ਗਿਰ ਗਿਆ ਜਾਂ ਕੁਛ ਹੋਰ ਹੋ ਗਿਆ, ਇਨ ਕੇਸ ਆਫ ਤੁਹਾਡਾ ਉੱਥੇ ਮੈਡੀਕਲ ਟੈਸਟ ਕਰਵਾ ਲਿਆ ਉਹਨਾਂ ਨੇ, ਠੀਕ ਹੈ, ਜਾਂ ਫਿਰ ਤੁਹਾਡਾ ਚੈਕਿੰਗ ਦੇ ਦੌਰਾਨ ਇਸ ਤਰ੍ਹਾਂ ਦਾ ਕੁਛ ਪਕੜਿਆ ਗਿਆ, ਤਾਂ ਤੁਹਾਨੂੰ ਉੱਥੇ ਪ੍ਰੋਬਲਮ ਆ ਜਿਹੜੀ ਹੋ ਸਕਦੀ ਆ। ਟਰਾਇਲ ਤਾਂ ਛੱਡੋ, ਤੁਹਾਨੂੰ ਉੱਥੇ ਸਜ਼ਾ ਵੀ ਹੋ ਸਕਦੀ ਹੈ, ਠੀਕ ਹੈ। ਤਾਂ ਇਸ ਤਰ੍ਹਾਂ ਦੀ ਕੁਛ ਵੀ ਚੀਜ਼ ਆ ਜਿਹੜੀ ਇਨਟੇਕ ਨਾ ਕਰੋ ਤੁਸੀਂ, ਤਾਂ ਬਿਲਕੁਲ ਹੀ ਨੈਚੁਰਲੀ ਜਿਹੜਾ ਆਪਣਾ ਟਰਾਇਲ ਦਿਓ। ਇਹ ਸਵਾਲ ਸੀਗਾ ਕਿ ਸਰ ਏਅਰਿੰਗ ਨੋਜ਼ ਪਿੰਨ ਉਤਾਰ ਕੇ ਜਾਣੀ ਆ ਜਾਂ ਨਹੀਂ?
ਦੱਸੋ ਜੀ, ਇਹ ਕੋਈ ਮੈਂ ਪੁੱਛਣ ਵਾਲੀ ਗੱਲ ਹੈ? ਹੈ ਮਤਲਬ ਤੁਸੀਂ ਉੱਥੇ ਫਿਜ਼ੀਕਲ ਟਰਾਇਲ ਦੇਣ ਜਾ ਰਹੇ ਹੋ, ਤੁਸੀਂ ਉੱਥੇ ਫੈਸ਼ਨ ਸ਼ੋਅ ਤੇ ਥੋੜ੍ਹੀ ਜਾ ਰਹੇ ਹੋ ਯਾਰ। ਇੰਨੀ ਥੋੜ੍ਹੀ ਕਾਮਨ ਸੈਂਸ ਰੱਖੋ ਤੁਸੀਂ, ਹਨਾ। ਉਸ ਤੋਂ ਬਾਅਦ ਜੋ ਗੱਲ ਆ ਜਾਂਦੀ ਹੈ, ਬੱਚੇ ਕਹਿੰਦੇ ਕਿ ਸਰ ਕੁਛ ਮਤਲਬ ਥੋੜ੍ਹੀ ਸਾਡੀ ਵਾਚ ਵਾਚ ਜਿਹੜੀ ਅਲਾਊਡ ਹੈਗੀ ਹੈ, ਨਹੀਂ ਹੈਗੀ। ਦੋਸਤੋ, ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਇਲੈਕਟ੍ਰੋਨਿਕ ਇੰਸਟਰੂਮੈਂਟ ਹੈ ਜਿਹੜਾ ਤੁਸੀਂ ਨਹੀਂ ਯੂਜ਼ ਕਰ ਸਕਦੇ ਉੱਥੇ। ਨਾ ਤੁਸੀਂ ਆਪਣਾ ਫੋਨ ਯੂਜ਼ ਕਰ ਸਕਦੇ ਹੋ, ਨਾ ਤੁਸੀਂ ਆਪਣੀ ਉੱਥੇ ਸਮਾਰਟ ਵਾਚ ਹੈ ਜਿਹੜੀ ਯੂਜ਼ ਕਰ ਸਕਦੇ ਹੋ। ਤੁਹਾਡਾ ਸਾਰਾ ਕੁਝ ਪਹਿਲਾਂ ਹੀ ਲੈ ਜਾਂਦਾ, ਕਵਰ ਕੀਤਾ ਜਾਂਦਾ ਬਾਅਦ 'ਚ। ਦੋਸਤੋ, ਤੁਸੀਂ ਆਪਣਾ ਨਾਲ ਆ ਜਿਹੜਾ ਸਮਾਨ ਕਿਹੜਾ ਕਿਹੜਾ ਕੈਰੀ ਕਰਕੇ ਜਾਣਾ, ਇੱਕ ਬੱਚੇ ਦਾ ਸਵਾਲ ਸੀਗਾ ਇਹ, ਤਾਂ ਮੈਨੂੰ ਲੱਗਦਾ ਕਿ ਸਾਰੇ ਬੱਚੇ ਇਹੀ ਪੁੱਛਦੇ ਹੋਣਗੇ ਕੀ ਕੀ ਕਹਿਣਾ। ਦੇਖੋ ਦੋਸਤੋ, ਜੇ ਤੁਹਾਡਾ ਸਿਸਟਮ ਸਾਰਾ ਮੰਨ ਲਓ ਸੱਤ ਵਜੇ ਤੁਹਾਡੀ ਐਂਟਰੀ ਆ, ਜੇ ਸਾਰਾ ਸਿਸਟਮ ਤੁਹਾਡੇ ਅਕੋਰਡਿੰਗ ਚੱਲ ਰਿਹਾ, ਸੱਤ ਵਜੇ ਤੋਂ ਲੈ ਕੇ ਮੰਨ ਲਓ ਅੱਠ ਵਜੇ ਦੇ ਨੌ ਵਜੇ ਤੁਹਾਡੇ ਟਰਾਇਲ ਸ਼ੁਰੂ ਹੋ ਗਏ, ਤਾਂ ਬਹੁਤ ਵਧੀਆ ਰਹਿੰਦਾ। ਬਟ ਉਹੀ ਹੈ, ਜੇ ਸਿਸਟਮ ਨਾ ਚੱਲਿਆ, ਕਿਸੇ ਚੀਜ਼ ਰੀਜ਼ਨ ਕਰਕੇ ਤੁਹਾਨੂੰ ਟਰਾਇਲ ਦਾ ਵੇਟ ਕਰਨਾ ਪਿਆ, ਤਾਂ ਤੁਹਾਡਾ ਉੱਥੇ ਖਾਣ ਪੀਣ ਦਾ ਸਮਾਨ ਆ ਜਿਹੜਾ ਤੁਹਾਡੇ ਕੋਲ ਹੋਣਾ ਚਾਹੀਦਾ, ਉਹ ਜ਼ਰੂਰੀ ਆ, ਠੀਕ ਹੈ। ਆਪਣੇ ਬੈਗ ਦੇ ਵਿੱਚ ਕੈਰੀ ਕਰੋ ਅਤੇ ਆਪਣੀ ਵਾਟਰ ਬੋਟਲ ਸਾਰੇ ਆਪਣੀ ਇੰਡੀਵਿਜੂਅਲ ਆ ਜਿਹੜੀ ਲੈ ਕੇ ਜਾਓ, ਕਿਉਂਕਿ ਉੱਥੇ ਜਾ ਕੇ ਅੰਦਰ ਕੈਂਟੀਨ 'ਚ ਇੱਕ ਤਾਂ ਤੁਹਾਨੂੰ ਵੈਸੇ ਵੀ ਮਹਿੰਗਾ ਪਏਗਾ, ਠੀਕ ਹੈ, ਅਤੇ ਵੈਸੇ ਵੀ ਤੁਹਾਨੂੰ ਪਤਾ ਕੈਂਟੀਨ ਦੇ ਵਿੱਚ ਖਾਣ ਲਾਇਕ ਤਾਂ ਕੀ ਉਹ ਚੀਜ਼ ਮਿਲੇਗੀ ਤੁਹਾਨੂੰ, ਠੀਕ ਹੈ। ਉਹੀ ਬਰਗਰ, ਪੀਜ਼ੇ, ਪੈਟੀ, ਇਹ ਸਭ ਚੀਜ਼ਾਂ ਮਿਲਣੀਆਂ। ਇਸ ਤੋਂ ਬੈਟਰ ਘਰ ਦਾ ਫੂਡ ਆਪਣਾ ਬਣਾ ਕੇ ਲੈ ਕੇ ਜਾਓ, ਫਰੂਟਸ ਵਗੈਰਾ ਆਪਣੇ ਨਾਲ ਕੈਰੀ ਕਰੋ ਅਤੇ ਸਭ ਤੋਂ ਜ਼ਰੂਰੀ ਆਪਣਾ ਇਲੈਕਟ੍ਰੋਲਾਈਟ ਮਤਲਬ ਵਾਟਰ ਆਪਣਾ ਜ਼ਰੂਰ ਇਹ ਨਾਲ ਰੱਖੋ, ਠੀਕ ਹੈ। ਅਤੇ ਬਸ ਇਹ ਸਾਰੀ ਚੀਜ਼ਾਂ ਸੀਗੀਆਂ। ਅਤੇ ਬਾਕੀ ਚੈਕਿੰਗ ਜ਼ਰੂਰ ਹੁੰਦੀ ਹੈ, ਫਰੰਟ 'ਤੇ ਹੀ ਤੁਹਾਡਾ ਚੈਕਿੰਗ ਹੁੰਦੀ ਹੈ ਉੱਥੇ, ਅਤੇ ਜਦੋਂ ਤੁਸੀਂ ਐਂਟਰ ਕਰਦੇ ਹੋ ਕਿਸੇ ਵੀ ਤਰ੍ਹਾਂ ਦੀ ਕੋਈ ਅਨਐਕਟੀਵਿਟੀ ਚੀਜ਼ ਤੁਹਾਡੇ ਤੋਂ ਮਿਲਦੀ ਹੈ ਅਤੇ ਤੁਹਾਨੂੰ ਬਾਹਰ ਵੀ ਕੱਢ ਸਕਦੇ ਨੇ ਉਹ, ਤਾਂ ਧਿਆਨ ਰੱਖਿਓ ਇਸ ਚੀਜ਼ ਨੂੰ, ਹੈ ਨਾ। ਅਤੇ ਬਾਕੀ ਹੋਰ ਕੁਛ ਨਹੀਂ ਹੈ, ਬਾਕੀ ਸਾਰਾ ਕੁਛ ਅਲਾਊਡ ਹੈ ਜੀ, ਬਾਕੀ ਕੋਈ ਸੀਨ ਆਊਟ ਨਹੀਂ ਹੈ। ਜੇ ਕੁਛ ਹੋਰ ਵੀ ਤੁਸੀਂ ਇਸ ਵੀਡੀਓ ਦੇ ਦੌਰਾਨ ਇਸ ਨੀਚੇ ਕੁਛ ਪੁੱਛਣਾ ਹੋਵੇ ਤਾਂ ਤੁਸੀਂ ਨੀਚੇ ਕਮੈਂਟਸ ਕਰ ਸਕਦੇ ਹੋ ਅਤੇ ਮੈਂ ਜ਼ਰੂਰ ਉਸ ਚੀਜ਼ ਦਾ ਰਿਪਲਾਈ ਕਰਾਂਗਾ। ਇੰਨੇ ਕਮੈਂਟਸ ਆਏ ਸੀ, ਆਪਾਂ ਇਹ ਤੁਹਾਨੂੰ ਦੱਸ ਦਿੱਤੇ, ਠੀਕ ਹੈ। ਅਤੇ ਮਿਲਦੇ ਹਾਂ ਦੋਸਤੋ ਨੈਕਸਟ ਵੀਡੀਓ 'ਚ ਨੈਕਸਟ ਟਾਈਮ, ਤਦ ਤੱਕ ਦੇ ਲਈ ਜੈ ਹਿੰਦ। ਅਤੇ ਜਿਵੇਂ ਹੀ ਮੇਰੇ ਬੱਚਿਆਂ ਦਾ ਰਿਵਿਊ ਆਉਂਦਾ ਹੈ ਤੇ ਸਭ ਤੋਂ ਪਹਿਲਾਂ ਤੁਹਾਨੂੰ ਪਤਾ ਹੀ ਆ, ਆਪਾਂ ਰਿਵਿਊ ਜ਼ਰੂਰ ਪਾਵਾਂਗੇ, ਠੀਕ ਹੈ। ਅਤੇ ਜਲਦੀ ਹੋ ਦਿੰਦੇ ਹਾਂ ਤੁਹਾਨੂੰ ਸਾਰਿਆਂ ਖੁਸ਼ਖਬਰੀ।